ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਗੋਲੀ ਚੱਲਦੀ ਰਹੇ ਨਾਵਲ ਦੇ ਭਾਗ ਅੱਠਵੇਂ ਬਾਰੇ। ਭਾਗ ਸੱਤਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਗੇਂਦਾ ਸਿੰਘ ਟੌਟ ਹੁੰਦਾ ਹੈ, ਉਹਨੂੰ ਬੱਬਰ ਸੋਧ ਦਿੰਦੇ ਨੇ ਤੇ ਉਸ ਤੋਂ ਬਾਅਦ ਜਲੰਧਰ ਦਾ ਜਿਹੜਾ ਡਿਪਟੀ ਕਮਿਸ਼ਨਰ ਜੈਕਬ ਹੁੰਦਾ ਹੈ, ਉਹ ਆਪਣੀ ਕੋਠੀ ਵਿੱਚ ਘਬਰਾਇਆ ਬੈਠਾ ਹੈ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਉਸ ਦਿਨ ਕਹਿੰਦੇ ਵੀ ਜੈਕਬ ਇਸ ਵਾਸਤੇ ਬਹੁਤ ਘਬਰਾਇਆ ਹੋਇਆ ਸੀ ਕਿ ਉਸ ਦੀ ਕੋਠੀ ਵਿੱਚ ਕੁਝ ਕੁ ਉੱਚ ਅਧਿਕਾਰੀਆਂ ਦੀ ਮੀਟਿੰਗ ਰੱਖੀ ਹੋਈ ਸੀ। ਲਾਹੌਰੋਂ ਮਿਸਟਰ ਮੌਂਗਰ ਏਆਈਜੀ ਆਇਆ ਸੀ, ਡੀਸੀ ਹੁਸ਼ਿਆਰਪੁਰ, ਹੁਸ਼ਿਆਰਪੁਰ ਤੇ ਜਲੰਧਰ ਕਪੂਰਥਲੇ ਦੇ ਐਸਐਸਪੀ, ਮਹਾਰਾਜਾ ਕਪੂਰਥਲਾ ਦਾ ਪੀਏ ਤੇ ਦੀਵਾਨ ਦੁਰਗਾਦਾਸ ਵੀ ਪੁੱਜੇ ਸਨ। punjab ਸਰਕਾਰ ਦੇ ਉੱਚੇ ਭੇਜੇ ਪੁਲਿਸ ਅਫਸਰ ਖਾਂ ਸਾਹਿਬ ਮੀਆਂ ਅਬਦੁਲ ਇਮਾਮ ਵੀ ਪੁੱਜਾ ਸੀ। ਉਸਨੇ ਬੱਬਰਾਂ ਨੂੰ ਦਬਾਉਣ ਦਾ ਬੀੜਾ ਚੁੱਕਿਆ ਹੋਇਆ ਸੀ। ਉਹ ਸੱਤ ਫੁੱਟ ਉੱਚਾ ਪਠਾਣੀ ਕੱਦ ਕਾਠ ਦਾ ਬੰਦਾ ਸੀ। ਉਸ ਦਾ ਜਨਮ ਮੀਆਂ ਵਾਲੀ ਦੇ ਜੰਗਲੀ ਇਲਾਕੇ 'ਚ ਹੋਇਆ ਸੀ। ਗਾਰਡ ਤੋਂ ਬਿਨਾਂ ਉਹ ਕਿਸੇ ਦੋਸ਼ੀ ਨਾਲ ਗੱਲ ਕਰਨੀ ਜਾਣਦਾ ਹੀ ਨਹੀਂ ਸੀਗਾ। ਹੋਰ ਅਫਸਰਾਂ ਦਾ ਤਾਂ ਖਿਆਲ ਸੀ ਕਿ ਕੁਝ ਕੁ ਵਫਾਦਾਰ ਝੋਲੀ ਚੁੱਕ ਉਸ ਇਕੱਤਰਤਾ ਵਿੱਚ ਸੱਦੇ ਜਾਣ, ਪਰ ਮਿਸਟਰ ਜੈਕਬ ਨਹੀਂ ਸੀ ਮੰਨਿਆ। ਉਹ ਆਖਦਾ ਸੀ ਵੀ ਉਹਨਾਂ ਤੇ ਇੰਨਾ ਭਰੋਸਾ ਨਹੀਂ ਕੀਤਾ ਜਾ ਸਕਦਾ, ਉਹ ਵੀ ਦੇਸ਼ ਦੇ ਦੁਸ਼ਮਣ ਨੇ। ਮਿਸਟਰ ਜੈਕਬ ਨੇ ਸਰਕਾਰ punjab ਦਾ ਹੁਕਮ ਸੁਣਾਉਣ ਪਿੱਛੋਂ ਅੰਗਰੇਜ਼ੀ ਵਿੱਚ ਦੱਸਿਆ ਕਿ ਵਫਾਦਾਰ ਗੇਂਦਾ ਸਿੰਘ ਵੀ ਮਾਰਿਆ ਗਿਆ। ਬੱਬਰ ਲਹਿਰ ਵਧਦੀ ਜਾ ਰਹੀ ਸੀ, ਇਸ ਨੂੰ ਹਰ ਕੀਮਤ ਤੇ ਰੋਕਿਆ ਜਾਵੇ। ਫੌਜ ਪੁਲਿਸ ਮਿਲ ਕੇ ਕੰਮ ਕਰਨ, ਸਖਤੀ ਕਰੋ। ਜਿਸ ਦੇ ਪਾਸ ਕੋਈ ਬੱਬਰ ਬੈਠੇ ਗੱਲ ਕਰੇ ਜਾਂ ਕੋਈ ਬਾਗੀ ਦੀ ਮਦਦ ਕਰੇ, ਉਸ ਨੂੰ ਝਟਪਟ ਗ੍ਰਿਫਤਾਰ ਕਰੋ। ਕਿਸ਼ਨ ਸਿੰਘ ਤੇ ਕਰਮ ਸਿੰਘ ਜਿਹੇ ਜਿਹੜੇ ਹੋਰ ਵੱਡੇ ਸ਼ਰਾਰਤੀ ਨੇ, ਉਹਨਾਂ ਨੂੰ ਫੜਨ ਵਾਸਤੇ ਬਹੁਤ ਭਾਰੀ ਇਨਾਮ ਦਾ ਐਲਾਨ ਕੀਤਾ ਜਾਵੇਗਾ। ਹਰ ਇੱਕ ਨੇ ਆਪਣੀ ਆਪਣੀ ਸਲਾਹ ਦਿੱਤੀ। ਦੁਰਗਾ ਦਾਸ ਨੇ ਦੱਸਿਆ ਕਿ ਬੱਬਰਾਂ ਦੀ ਗਿਣਤੀ ਸੱਠ ਸੱਤਰ ਹੋ ਗਈ ਦੱਸਦੀ ਹੈ। ਲੋਕ ਬੱਬਰਾਂ ਨੂੰ ਮਦਦ ਦੇਣ ਲੱਗ ਪਏ ਨੇ। ਸ਼ਿਵ ਸਿੰਘ ਨੂੰ ਬਥੇਰਾ ਕੁੱਟਿਆ, ਪੁੱਠਾ ਟੰਗਿਆ, ਕਈ ਸਖਤੀਆਂ ਕੀਤੀਆਂ ਨੇ, ਉਸਨੇ ਕੁਝ ਨਹੀਂ ਦੱਸਿਆ। ਮਿਸਟਰ ਮੌਂਗਰ ਏਆਈਜੀ ਨੇ ਬਹੁਤ ਸਾਰੀਆਂ ਵਿਉਂਤਾਂ ਦੱਸਣ ਦੇ ਨਾਲ ਕਿਹਾ ਵੀ ਜਿਹਨੂੰ ਫੜੋ ਉਸ ਨੂੰ ਸੁਲਤਾਨੀ ਗਵਾਹ ਬਣਾਓ, ਆਪਣੇ ਵਫਾਦਾਰ ਆਦਮੀ ਬੱਬਰਾਂ ਦੀ ਪਾਰਟੀ ਵਿੱਚ ਭਰਤੀ ਕਰਾਓ, ਉਹ ਪੂਰੀ ਜਾਸੂਸੀ ਕਰਨ। ਚਾਰ ਪੰਜ ਜਵਾਨ ਤੀਵੀਆਂ ਲੱਭੋ ਜਿਹੜੀਆਂ ਬੱਬਰਾਂ ਨੂੰ ਪ੍ਰੇਮ ਜਾਲ ਵਿੱਚ ਫਸਾਉਣ। ਬਾਦਸ਼ਾਹ ਦੀ ਵਫਾਦਾਰੀ ਕਰਨ ਦਾ ਇਹੋ ਚੰਗਾ ਸਮਾਂ ਹੈ। ਜਿਹੜਾ ਵੀ ਕੋਈ ਥੋੜ੍ਹੀ ਬਹੁਤ ਸਰਕਾਰ ਦੀ ਸਹਾਇਤਾ ਕਰੇ, ਉਸ ਨੂੰ ਸਰਕਾਰ ਕੋਲੋਂ ਇਨਾਮ ਵੀ ਦਵਾਇਆ ਜਾਵੇ। ਪੈਸੇ ਤੇ ਅਸਲੇ ਦੀ ਕੋਈ ਪਰਵਾਹ ਨਹੀਂ ਹੈਗੀ। ਦੁਆਬੇ ਦੇ ਸਾਰੇ ਨਿੱਕੇ ਵੱਡੇ ਸਰਕਾਰੀ ਅਫਸਰਾਂ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ ਇਹ। ਅਸਾਂ ਸੁਣਿਆ ਵੀ ਦੇਸ਼ ਦੀਆਂ ਵੱਡੀਆਂ ਪਾਰਟੀਆਂ ਵੀ ਇਹਨਾਂ ਦੇ ਪਿੱਛੇ ਨੇ। ਹਥਿਆਰ ਰਿਆਸਤਾਂ ਵਿੱਚੋਂ ਮਿਲ ਰਹੇ ਨੇ। ਰਾਜਿਆਂ ਵੱਲ ਇੱਕ ਖੂਫੀਆ ਚਿੱਠੀ ਭੇਜੀ ਜਾ ਰਹੀ ਹੈ ਕਿ ਉਹ ਹਥਿਆਰਾਂ ਦੀ ਸਪਲਾਈ ਰੋਕਣ। ਲੋਕਾਂ ਦੇ ਮਨਾਂ 'ਚ ਇਹ ਯਕੀਨ ਕਰਾਉਣ ਕਿ ਅੰਗਰੇਜ਼ੀ ਰਾਜ ਭਾਰਤ ਵਿੱਚੋਂ ਕਦੇ ਵੀ ਖਤਮ ਨਹੀਂ ਹੋਵੇਗਾ। ਜੇ ਅੰਗਰੇਜ਼ੀ ਰਾਜ ਖਤਮ ਹੋ ਗਿਆ ਤਾਂ ਭਾਰਤ 'ਚ ਘਰੇਲੂ ਜੰਗ ਛਿੜ ਜਾਵੇਗੀ, ਕਿਉਂਕਿ ਭਾਰਤੀਆਂ ਨੂੰ ਰਾਜ ਕਰਨ ਦੀ ਜਾਂਚ ਨਹੀਂ ਹੈਗੀ। ਅਨਪੜ੍ਹ ਤੇ ਲਾਲਚੀ ਨੇ ਇਹ, ਦੇਖੋ ਅੰਗਰੇਜ਼ੀ ਰਾਜ ਵਿੱਚ ਕਿੰਨੇ ਸੁੱਖ ਨੇ। ਇਸ ਤਰ੍ਹਾਂ ਮਿਸਟਰ ਮੌਂਗਰ ਜੋਸ਼ ਵਿੱਚ ਬੋਲੀ ਗਿਆ। ਉਹ ਹੰਢਿਆ ਹੋਇਆ ਪੁਲਿਸ ਅਫਸਰ ਸੀ। ਭਾਰਤ ਵਿੱਚ ਨੌਕਰੀ ਕਰਦਿਆਂ ਹੋਇਆਂ ਉਸ ਨੂੰ ਵੀਹ ਸਾਲ ਹੋ ਗਏ ਸਨ।
ਜਿਹੜੀ ਵੀ ਜਾਗਰਤੀ ਦੀ ਲਹਿਰ ਉੱਠੀ ਸੀ, ਉਸ ਵਿੱਚ ਉਹਨੇ ਵਤਨ ਪ੍ਰਸਤਾਂ ਨੂੰ ਕੁਚਲਿਆ ਸੀਗਾ। ਇੰਨਾ ਜ਼ੁਲਮਾਂ ਕਰਕੇ ਉਸ ਨੂੰ ਖੂਨੀ ਮੌਂਗਰ ਕਿਹਾ ਜਾਂਦਾ ਸੀ। ਬੰਗਾਲ ਤੇ ਬਿਹਾਰ ਵਿੱਚ ਉਸ ਨੇ ਕੌਮ ਪ੍ਰਸਤਾਂ ਉੱਤੇ ਅਨੇਕਾਂ ਜ਼ੁਲਮ ਢਾਏ ਸਨ। ਉਸ ਦੇ ਹੱਥ ਮਾਸੂਮ ਜਨਤਾ ਦੇ ਲਹੂ ਨਾਲ ਰੰਗੇ ਪਏ ਸਨ। ਇਸੇ ਕਰਕੇ ਉਹ ਮਾਮੂਲੀ ਥਾਣੇਦਾਰ ਤੋਂ ਏ ਆਈ ਜੀ ਦੇ ਅਹੁਦੇ ਤੱਕ ਪੁੱਜਾ ਸੀ। ਗਵਰਨਰ punjab ਨੇ ਉਸ ਨੂੰ ਕੋਲ ਸੱਦ ਕੇ ਉਚੇਚੀ ਹਦਾਇਤ ਦਿੱਤੀ ਸੀ। ਉਸ ਵੇਲੇ ਸਾਰਾ punjab ਜਾਗ ਪਿਆ ਸੀ। ਅਕਾਲੀ ਲਹਿਰ, ਗੁਰਦੁਆਰਾ ਸੁਧਾਰ ਲਹਿਰ ਜ਼ੋਰਾਂ ਤੇ ਸੀ। ਦੇਸ਼ ਦੀ ਕੌਮੀ ਜਮਾਤ ਕਾਂਗਰਸ ਇਸ ਦੀ ਹਮਾਇਤ ਕਰਦੀ। ਹਿੰਦੂ ਸਿੱਖਾਂ ਤੋਂ ਬਿਨਾਂ ਮੁਸਲਮਾਨ ਵੀ ਇਸ ਲਹਿਰ ਦੇ ਨਾਲ ਹਮਦਰਦੀ ਜਤਾਉਂਦੇ ਸਨ। ਜੇਲ੍ਹਾਂ ਦੇਸ਼ ਭਗਤਾਂ ਨਾਲ ਭਰੀਆਂ ਜਾ ਰਹੀਆਂ ਸਨ। ਪਰਦੇਸਾਂ ਵਿੱਚ ਆਵਾਜ਼ ਉੱਚੀ ਹੋ ਗਈ ਸੀ। ਵਿਦੇਸ਼ਾਂ ਤੋਂ ਸਿੱਖ punjab ਨੂੰ ਆ ਰਹੇ ਸਨ। ਫੌਜਾਂ ਵਿੱਚੋਂ ਕਈ ਨਾਵੇਂ ਕਟਵਾ ਆਏ ਸਨ ਕਿ ਅੰਗਰੇਜ਼ ਦੀ ਨੌਕਰੀ ਕਰਨ ਨਾਲੋਂ ਅੰਗਰੇਜ਼ ਨੂੰ ਦੇਸ਼ੋਂ ਕੱਢਣ ਵਿੱਚ ਹੀ ਭਲਾ ਹੈ। ਜਦੋਂ ਮਿਸਟਰ ਮੌਂਗਰ ਜੋਸ਼ੀਲੀ ਤਕਰੀਰ ਕਰ ਰਿਹਾ ਸੀ, ਜਦੋਂ ਸਾਰੇ ਸੋਚ ਰਹੇ ਸਨ ਕਿ ਬੱਬਰਾਂ ਨੂੰ ਕਿਵੇਂ ਖਤਮ ਕੀਤਾ ਜਾਵੇ, ਜਦੋਂ ਮਿਸਟਰ ਜੈਕਬ ਨੂੰ ਆਪਣੀ ਨੌਕਰੀ ਤੇ ਜਾਨ ਦੀ ਚਿੰਤਾ ਸੀ, ਬੰਗਲੇ ਦੇ ਬਾਹਰ ਪੁਲਿਸ ਦਾ ਪਹਿਰਾ ਸੀ, ਉਸ ਵੇਲੇ ਇੱਕਦਮ ਧਮਾਕਿਆਂ ਨਾਲ ਸਾਰਾ ਬੰਗਲਾ ਹਿੱਲ ਗਿਆ। ਜੈਕਬ ਕੁਰਸੀ ਤੋਂ ਤਿਲਕ ਗਿਆ, ਮੌਂਗਰ ਦੇ ਕੰਨ ਬੰਦ ਹੋ ਗਏ ਤੇ ਜ਼ਬਾਨ ਰੁਕ ਗਈ। ਦੂਸਰੇ ਧਰਬ ਕੇ ਕੁਰਸੀਆਂ ਤੋਂ ਉੱਠੇ, ਹਰ ਇੱਕ ਦੇ ਮੂੰਹੋਂ ਨਿਕਲਿਆ ਵੀ ਬੰਬ ਬੰਬ ਫਟ ਗਿਆ ਕਿੱਥੇ। ਸਾਰੇ ਬਾਹਰ ਨਿਕਲੇ। ਬੰਗਲੇ ਦੀ ਬਾਹਰਲੀ ਕੰਧ ਦੇ ਲਾਗੇ ਧੂੰਆਂ ਸੀਗਾ। ਗੋਰਾ ਫੌਜ ਦੇ ਜਵਾਨ ਘਬਰਾਏ ਹੋਏ ਬੰਦੂਕਾਂ ਤਾਣੀ ਖਲੋਤੇ ਸਨ। ਇੰਚਾਰਜ ਸਾਰਜੈਂਟ ਨੇ ਆ ਕੇ ਸਾਰਿਆਂ ਨੂੰ ਸਲੂਟ ਮਾਰ ਕੇ ਅੰਗਰੇਜ਼ੀ ਵਿੱਚ ਦੱਸਿਆ ਕਿ ਇੱਕ ਮੰਗਤੀ ਜਿਹੀ ਬੁੜੀ ਤੀਵੀਂ ਅੱਗੇ ਆਉਣਾ ਚਾਹੁੰਦੀ ਸੀ, ਉਸ ਨੂੰ ਰੋਕਿਆ ਗਿਆ, ਉਹ ਰੁਕਦੀ ਨਹੀਂ ਸੀਗੀ, ਮੱਲੋ ਮੱਲੀ ਅੰਦਰ ਆਉਂਦੀ ਸੀ। ਗੇਟ ਦੇ ਸਿਪਾਹੀਆਂ ਨੇ ਉਸ ਨੂੰ ਫੜ ਕੇ ਇੱਕ ਪਾਸੇ ਬਿਠਾਉਣਾ ਚਾਹਿਆ। ਪਹਿਲਾਂ ਉਹ ਰੋ ਪਈ, ਫਿਰ ਉਸ ਨੇ ਆਟਾ ਮੰਗਣ ਵਾਲੀ ਝੋਲੀ ਵਿੱਚੋਂ ਬੰਬ ਕੱਢ ਕੇ ਇੰਨੀ ਜਲਦੀ ਸੁੱਟੇ ਕਿ ਰਾਖੇ ਸਿਪਾਹੀਆਂ ਨੂੰ ਮੌਕਾ ਹੀ ਨਾ ਮਿਲਿਆ ਆਪਣਾ ਬਚਾਓ ਕਰਨ ਦਾ। ਤਿੰਨ ਆਦਮੀ ਮਾਰੇ ਗਏ। ਬਾਹਰ ਦੀ ਕੰਧ ਢੱਠੀ ਹੈ। ਉਹ ਔਰਤ? ਮੌਂਗਰ ਨੇ ਪੁੱਛਿਆ। ਫੜੀ ਗਈ, ਉਹ ਨੱਸੀ ਨਹੀਂ ਹੈਗੀ, ਸਗੋਂ ਬੈਠ ਕੇ ਪਾਗਲਾਂ ਵਾਂਗ ਹੱਸਣ ਲੱਗ ਪਈ। ਉਹ ਕੁਝ ਬੋਲੀ ਪਰ ਸਮਝ ਨਹੀਂ ਲੱਗੀ। ਚੰਗਾ ਕੀਤਾ ਉਸ ਨੂੰ ਗੋਲੀ ਨਹੀਂ ਮਾਰੀ। ਉਸ ਦੀ ਤਲਾਸ਼ੀ ਲੈ ਕੇ ਅੰਦਰ ਲੈ ਆਇਓ, ਦੂਰ ਤੱਕ ਆਦਮੀ ਭੇਜੋ, ਕਿਤੇ ਹੋਰ ਨਾ ਸ਼ੈਤਾਨ ਖਲੋਤੇ ਹੋਣ। ਮੀਆਂ ਜੀ ਤੁਸੀਂ ਵੀ ਜਾਓ, ਜਾਓ ਦੁਰਗਾ ਦਾਸ ਜੀ। ਮੌਂਗਰ, ਡੀਸੀ ਜਲੰਧਰ ਜੈਕਬ ਤੇ ਡੀਸੀ ਹੁਸ਼ਿਆਰਪੁਰ ਤਿੰਨੇ ਹੀ ਹੈਰਾਨ ਤੇ ਭੈਭੀਤ ਹੋ ਗਏ। ਉਹਨਾਂ ਨੇ ਹਿੰਦੁਸਤਾਨੀ ਅਫਸਰਾਂ ਨੂੰ ਹੀ ਦੇਖਣ ਵਾਸਤੇ ਭੇਜਿਆ। ਉਹ ਖਲੋਤੇ ਹੋਏ ਉਸ ਮੰਗਤੀ ਤੀਵੀਂ ਦੀ ਉਡੀਕ ਕਰਨ ਲੱਗ ਪਏ ਜਿਸ ਨੇ ਬੰਬ ਸੁੱਟ ਕੇ ਤਿੰਨ ਗੋਰੇ ਫੌਜੀ ਮਾਰ ਦਿੱਤੇ ਸਨ। ਡੀਸੀ ਦੇ ਬੰਗਲੇ ਬੰਬ ਮਾਰਨ ਆਈ ਕਿੰਨੀ ਦਿਲ ਵਾਲੀ ਤੀਵੀਂ ਹੋਵੇਗੀ, ਉਹ ਸੋਚਦੇ ਰਹੇ। ਤਿੰਨ ਫੌਜੀਆਂ ਦੇ ਪਹਿਰੇ ਹੇਠ, ਜਿਨ੍ਹਾਂ ਦੇ ਹੱਥ ਵਿੱਚ ਸੰਘੀਨਾਂ ਵਾਲੀਆਂ ਬੰਦੂਕਾਂ ਤਣੀਆਂ ਹੋਈਆਂ ਸਨ, ਇੱਕ ਤੀਵੀਂ ਆਈ। ਮੈਲਾ ਤੇ ਫਟਿਆ ਤੇੜ ਘੱਗਰਾ ਜਿਸ ਦੇ ਹੇਠਲੇ ਪਾਸੇ ਲਾਲ ਪੱਟੀ ਲੱਗੀ ਹੋਈ ਸੀ, ਗਲ ਕਤਰਾਂ ਵਾਲਾ ਖੱਦਰ ਦਾ ਕੁੜਤਾ ਮੈਲਾ ਚਿੱਕੜ ਤੇ ਥਿੱਥਾ, ਉਹ ਵੀ ਤਿੰਨ ਚੌ ਥਾਵਾਂ ਤੋਂ ਫਟਿਆ ਹੋਇਆ ਤੇ ਸਿਰ ਤੇ ਪੁਰਾਣੀ ਲਾਲ ਫੁਲਕਾਰੀ। ਵਡੇਰੀ ਉਮਰ ਸੀ ਉਹਦੀ, ਲੱਕ ਕੁੱਬਾ, ਚਿਹਰੇ ਤੇ ਹੱਥਾਂ ਉੱਤੇ ਝੁਰੀਆਂ ਪਈਆਂ ਹੋਈਆਂ ਸਨ। ਸਿਰ ਦੇ ਵਾਲ ਬਿਲਕੁਲ ਦੁੱਧ ਚਿੱਟੇ, ਮੂੰਹ ਵਿੱਚ ਵਿਰਲੇ ਦੋ ਕੁ ਦੰਦ, ਮੋਟੇ ਸੁੱਕੇ ਬੁੱਲ੍ਹ। ਉਹ ਕੋਈ ਦਾਦੀ ਸੀ, ਉਹ ਸੱਤਰ ਸਾਲ ਤੋਂ ਉੱਪਰ ਦੀ ਹੋਵੇਗੀ, ਘੱਟ ਨਹੀਂ। ਉਹ ਹੱਸਦੀ ਸੀ, ਉਸ ਨੂੰ ਨਾ ਡਰ ਸੀ, ਨਾ ਸਹਿਮ ਤੇ ਨਾ ਸੰਗ।
ਉਹ ਬੰਗਲੇ ਦੇ ਬਰਾਂਡੇ ਵਿੱਚ ਪਹੁੰਚ ਗਈ। ਮੈਂ ਬੰਬ ਮਾਰੇ ਨੇ, ਮੇਰੀ ਇੱਛਾ ਪੂਰੀ ਨਹੀਂ ਹੋਈ। ਮੈਂ ਤਾਂ ਸਾਹਿਬ ਦਾ ਬੰਗਲਾ ਉਡਾਣ ਆਈ ਸੀ, ਉਸ ਚੰਦਰੇ ਸਾਹਿਬ ਦਾ ਬੰਗਲਾ ਜਿਸ ਨੇ ਮੇਰਾ ਪੋਤਰਾ ਗੋਲੀਆਂ ਨਾਲ ਭੁੰਨ ਸੁੱਟਿਆ। ਖੂਨ ਦਾ ਬਦਲਾ ਖੂਨ ਹੈ ਨਾ। ਉਹ ਤੀਵੀਂ ਬੜੀ ਨਿਰਭੈਤਾ ਨਾਲ ਬੋਲੀ ਗਈ। ਸਾਰੇ ਅਫਸਰ ਹੈਰਾਨ ਖਲੋਤੇ ਇੱਕ ਦੂਸਰੇ ਦੇ ਮੂੰਹ ਵੱਲ ਤੱਕਦੇ ਰਹੇ। ਮੇਰਾ ਨਾਂ ਨੰਦੋ ਹੈ, ਨੰਦੋ। ਮੈਂ ਸਾਹਿਬ ਨੂੰ ਮਾਰਨਾ ਸੀ, ਉਸ ਦੀ ਮੇਮ ਨੂੰ ਮਾਰਨਾ ਸੀ, ਪਰ ਮਰ ਗਏ ਵਿਚਾਰੇ ਤਿੰਨੇ ਮੁੰਡੇ ਕਿਸੇ ਦੇ ਲਾਲ। ਇਹ ਆਖ ਕੇ ਉਹ ਖਿੜਖੜਾ ਕੇ ਹੱਸ ਪਈ, ਬਹੁਤ ਭਿਆਨਕ ਹਾਸਾ, ਪਾਗਲਾਂ ਵਾਲਾ ਹਾਸਾ, ਤੇ ਫੇਰ ਗੰਭੀਰ ਹੋ ਗਈ। ਮਿਸਟਰ ਮੌਂਗਰ ਦੇਖਦਾ ਰਿਹਾ। ਜੈਕਬ ਡਰ ਨਾਲ ਕੰਬ ਰਿਹਾ ਸੀ। ਉਸ ਨੂੰ ਆਪਣੀ ਮੇਮ ਚੇਤੇ ਆਈ। ਉਸ ਦੇ ਮੱਥੇ ਤੇ ਤਰੇਲੀ ਸੀ। ਕੋਈ ਚੜੇਲ? ਜੈਕਬ ਦੇ ਮੂੰਹੋਂ ਨਿਕਲ ਹੀ ਗਿਆ, ਪਰ ਮਿਸਟਰ ਮੌਂਗਰ ਉਸ ਤੀਵੀਂ ਦੀਆਂ ਸਾਰੀਆਂ ਗੱਲਾਂ ਸੁਣਨਾ ਚਾਹੁੰਦਾ ਸੀ। ਉਹ ਭੇਤ ਕੱਢਣਾ ਚਾਹੁੰਦਾ ਸੀ ਕਿ ਉਹ ਕੌਣ ਸੀ, ਕਿੱਥੋਂ ਆਈ, ਉਸ ਨੂੰ ਬੰਬ ਕਿਸ ਨੇ ਦਿੱਤੇ, ਕੀ ਉਹ ਆਦਮੀਆਂ ਦਾ ਪਤਾ ਟਿਕਾਣਾ ਦੱਸੇਗੀ। ਦੀਵਾਨ ਦੁਰਗਾ ਦਾਸ, ਤੂੰ ਕਪੂਰਥਲਿਓਂ ਏ ਨਾ? ਵਾਹ ਨੀ ਕਿਸਮਤ। ਦੀਵਾਨ ਦੁਰਗਾ ਦਾਸ ਵੱਲ ਵੇਖ ਕੇ ਉਸਨੇ ਕਿਹਾ, ਜਿਵੇਂ ਉਹ ਉਸ ਦੀ ਜਾਣੂ ਸੀ, ਹਾਂ, ਮੈਂ ਦੀਵਾਨ ਦੁਰਗਾ ਦਾਸ ਹਾਂ। ਜੋ ਹੋਇਆ ਠੀਕ ਹੈ ਨੰਦੋ, ਹੁਣ ਤੂੰ ਠੰਡੇ ਦਿਲ ਨਾਲ ਗੱਲ ਕਰ। ਤੈਨੂੰ ਦੁੱਖ ਸੀ, ਤੈਨੂੰ ਗੁੱਸਾ ਆਇਆ, ਕੋਈ ਡਰ ਨਹੀਂ, ਆਹ ਸਾਹਿਬ ਲੋਕ ਤੈਨੂੰ ਕੁਝ ਨਹੀਂ ਆਖਣਗੇ। ਕਿਉਂ ਨਾ ਆਖਣ, ਜੰਮ ਜੰਮ ਆਖਣ। ਮੈਂ ਇਹਨਾਂ ਦੇ ਬੰਦੇ ਮਾਰੇ ਨੇ, ਇਹ ਮੈਨੂੰ ਮਾਰ ਦੇਣ। ਮੈਂ ਮਰਨ ਆਈ ਹਾਂ ਕਿਉਂਕਿ ਮੈਨੂੰ ਰੋਟੀ ਦੇਣ ਵਾਲਾ ਕੋਈ ਨਹੀਂ ਰਿਹਾ, ਸਾਰੇ ਸਰਕਾਰ ਨੇ ਮਾਰ ਦਿੱਤੇ ਨੇ। ਪੋਤਰਿਓਂ ਨੂੰਹ ਘਰੋਂ ਕਢਾ ਦਿੱਤੀ ਐ। ਬੁੱਢੜੀ ਮਾਈ ਨੰਦੋ ਇਉਂ ਬੋਲਦੀ ਰਹੀ। ਸੋ ਦੋਸਤੋ, ਇਹ ਸੀ ਗੋਲੀ ਚੱਲਦੀ ਰਹੀ ਦਾ ਭਾਗ ਸੱਤਵਾਂ ਤੇ ਭਾਗ ਅੱਠਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।